ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ, ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ, ਸਮਾਂ ਬਚਾਉਣ ਵਾਸਤੇ ਇੱਕ ਤੋਂ ਇੱਕ ਸਾਡੇ ਸਤਿਕਾਰਯੋਗ ਸੀਨੀਅਰ ਕਾਂਗਰਸ ਦੇ ਲੀਡਰਸ, ਐਮਐਲਏਜ਼, ਐਕਸ ਮਿਨਿਸਟਰਸ, ਜ਼ਿਲ੍ਹੇ ਦੇ ਪ੍ਰਧਾਨ ਸਾਹਿਬ, ਤੁਹਾਡੇ ਮੋਗੇ ਦੇ ਚਾਰੇ ਸੀਟਾਂ ਦੇ ਸਤਿਕਾਰਯੋਗ ਜਿਹੜੇ ਆਗੂ ਨੇ, ਕਾਕਾ ਲੋਹਗੜ੍ਹ ਸਾਹਿਬ ਐਕਸ ਐਮਐਲਏ, ਮਾਲਵਿਕਾ ਸੂਦ ਸਾਡੀ ਭੈਣ, ਭੁਪਿੰਦਰ ਸਿੰਘ ਸਾਹੋਕੇ ਔਰ ਜਗਸੀਰ ਸਿੰਘ ਅਤੇ ਜੋ ਹੋਰ ਸਟੇਜ ਉੱਪਰ ਸਾਰੇ ਦਰਜਾ ਬਦਰਜਾ ਬੈਠੇ ਨੇ, ਮੈਂ ਸਭ ਦਾ ਬਹੁਤ ਮਸ਼ਕੂਰ ਹਾਂ। ਗੱਲ ਸੰਵਿਧਾਨ ਦੀ ਹੋ ਰਹੀ ਮੇਰੇ ਵੀਰੋ। ਪਹਿਲੀ ਗੱਲ ਤਾਂ ਅੱਛੀ ਤਰ੍ਹਾਂ ਸਮਝੋ ਕਿ ਅੱਜ ਦੇਸ਼ ਵਿੱਚ ਹੀ ਸੰਵਿਧਾਨ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਕੱਲਾ ਇੱਕ ਬੰਦਾ ਵਾ ਜਿਹੜਾ ਦਮ ਰੱਖ ਕੇ ਲੜਾਈ ਲੜ ਰਿਹਾ, ਉਹ ਹੈ ਰਾਹੁਲ ਗਾਂਧੀ, ਸਾਡਾ ਲੀਡਰ ਆਫ ਆਪੋਜੀਸ਼ਨ ਦੇਸ਼ ਪੱਧਰ ਦੇ ਉੱਤੇ, ਜਿਹੜਾ ਮੋਦੀ ਦੀ ਤਾਨਾਸ਼ਾਹੀ ਦੇ ਖਿਲਾਫ ਲੜ ਰਿਹਾ। ਚਾਰ ਇੰਪੋਰਟੈਂਟ ਥੰਮ ਗਿਣੇ ਗਏ ਨੇ ਜਮਹੂਰੀਅਤ ਦੇ, ਜਿਹਨਾਂ ਵਿੱਚ ਆਪਾਂ ਕਹਿੰਦੇ ਪਾਰਲੀਮੈਂਟ ਇੱਕ ਥੰਮ ਆ, ਜਿਹੜੀ ਅਫਸਰਸ਼ਾਹੀ ਐਗਜ਼ੈਕਟਿਵ ਇੱਕ ਥੰਮ ਆ, ਜਿਹੜਾ ਮੀਡੀਆ ਤੇ ਪ੍ਰੈਸ ਇੱਕ ਥੰਮ ਆ, ਤੇ ਇੱਕ ਜਿਹੜਾ ਜੱਜਾਂ ਦੀ ਪ੍ਰਣਾਲੀ ਜੁਡੀਸ਼ੀਅਲ ਜੁਡੀਸ਼ਰੀ ਇੱਕ ਥੰਮ ਆ। ਅੱਜ ਕੀ ਹੋ ਰਿਹਾ ਵਾ ਕਿ ਸਾਰੇ ਥੰਮ ਬੀਜੇਪੀ ਦੀ ਕੇਂਦਰ ਸਰਕਾਰ ਨੇ ਹਾਈਜੈਕ ਕਰ ਲਏ ਨੇ। ਅਗਰ ਕੋਈ ਮਾੜਾ ਮੋਟਾ ਬਚਿਆ ਜਿੱਥੇ ਥੋੜਾ ਬਹੁਤਾ ਇਨਸਾਫ ਦੀ ਕਿਰਨ ਨਜ਼ਰ ਆ ਰਹੀ ਆ, ਉਹ ਕੇਵਲ ਸੁਪਰੀਮ ਕੋਰਟ ਆਫ ਇੰਡੀਆ ਵਾ। ਥੱਲੇ ਜੱਜਸ ਵੀ ਵਿਚਾਰੇ ਛੋਟੀ ਛੋਟੀ ਗੱਲ ਤੋਂ, ਛੋਟੀ ਛੋਟੀ ਰਿਲੀਫ ਦੇਣ ਤੋਂ ਡਰਦੇ ਨੇ। ਮੀਡੀਆ ਬਹੁਤ ਬੁਰੀ ਤਰ੍ਹਾਂ ਨਾਲ, ਗੋਦੀ ਮੀਡੀਆ ਸਾਰੀ ਦੁਨੀਆ ਜਾਣਦੀ ਆ, ਜੋ ਸਰਕਾਰ ਫੀਡ ਕਰਦੀ ਆ ਉਹੀ ਛਾਪਿਆ ਜਾਂਦਾ, ਆਪੋਜੀਸ਼ਨ ਨੂੰ ਬਲੈਕਆਊਟ ਕੀਤਾ ਜਾਂਦਾ। ਅੱਗੇ ਅਫਸਰਸ਼ਾਹੀ ਗੋਡੇ ਟੇਕ ਚੁੱਕੀ ਆ, ਉਹਨਾਂ ਦੀ ਕੋਈ ਰੀੜ ਦੀ ਹੱਡੀ ਨਹੀਂ, ਕਿਤੇ ਇਨਸਾਫ ਦੇਣ ਜੋਗੇ ਨਹੀਂਗੇ, ਚਾਹੇ ਕੋਈ ਵੱਡੇ ਤੋਂ ਵੱਡਾ ਆਈਏਐਸ ਅਫਸਰ ਆ ਤੇ ਚਾਹੇ ਕੋਈ ਵੱਡੇ ਤੋਂ ਵੱਡਾ ਆਈਪੀਐਸ ਅਫਸਰ ਆ। ਅਗਲਾ ਤੁਹਾਡਾ ਆ ਗਿਆ ਜਿਹੜਾ ਪਾਰਲੀਮੈਂਟ ਆ। ਤੁਸੀਂ ਸਾਰੇ ਦੇਖ ਰਹੇ ਹੋ ਕਿ ਪਾਰਲੀਮੈਂਟ ਕਿਵੇਂ ਰਾਹੁਲ ਗਾਂਧੀ ਦੀ ਗੱਲ ਨੂੰ ਦਬਾਇਆ ਜਾ ਰਿਹਾ, ਕੁਚਲਿਆ, ਕਿਵੇਂ ਬੀਜੇਪੀ ਦੇ ਜਿਹੜੇ ਟ੍ਰੈਜਰੀ ਬੈਂਚਸ ਸਪੀਕਰ ਸਮੇਤ ਪੱਖਪਾਤ ਕਰਕੇ ਇਸ ਦੇਸ਼ ਦੀ ਜਿਹੜਾ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਦਾ ਬਣਾਇਆ ਗਿਆ, ਉਹਨੂੰ ਪੈਰਾਂ ਥੱਲੇ ਰੌਂਦਿਆ ਜਾ ਰਿਹਾ। ਸਾਰੇ ਵੱਡੇ ਜਿਹੜੇ ਇੰਸਟੀਟਿਊਸ਼ਨ ਨੇ, ਚਾਹੇ ਉਹ ਚੋਣ commission, Election Commission of India, ਉਹ ਇਹਨਾਂ ਦੇ ਨਾਲ ਰਲ ਕੇ ਆ ਹੁਣ ਬਿਹਾਰ ਦੀ ਇਲੈਕਸ਼ਨ ਆ ਰਹੀ ਆ, ਇੱਕ ਬਹੁਤ ਵੱਡਾ ਸਪੈਸ਼ਲ ਇੰਟੈਂਸਿਵ ਸਰਵੇ ਆਰਡਰ ਕਰਤਾ, ਚਾਰ ਪੰਜ ਕਰੋੜ ਵੋਟਾਂ ਕੱਟ ਦੇਣਗੇ। ਪਿੱਛੇ ਮਹਾਰਾਸ਼ਟਰ ਦੀ ਇਲੈਕਸ਼ਨ ਹੋ ਕੇ ਹਟੀ ਆ, ਉੱਥੇ ਹਰ ਹਲਕੇ ਦੇ ਵਿੱਚ ਅਸੈਂਬਲੀ 'ਚ ਲਗਭਗ ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ ਹਜ਼ਾਰ, ਦਸ ਦਸ ਹਜ਼ਾਰ ਲਾਸਟ ਮਿੰਟ ਤੇ ਵੋਟ ਜਿਹੜੀ ਆ ਉਹ ਕੱਟ ਦਿੱਤੀ ਤੇ ਨਵੀਆਂ ਬਣਾਈਆਂ ਗਈਆਂ।
ਇਲੈਕਸ਼ਨ ਕਮਿਸ਼ਨ ਮਿਲੀ ਭੁਗਤ ਵਿੱਚ ਆ ਗਿਆ ਮੇਰੇ ਵੀਰੋ। ਇਸੇ ਤਰ੍ਹਾਂ ਹੀ ਸੀਬੀਆਈ ਤੇ ਈਡੀ। ਦੇਖੋ, ਸੀਬੀਆਈ ਤੇ ਈਡੀ ਦਾ ਮਕਸਦ ਹੈ ਕਿ ਜਿਹੜੇ ਲੋਕ ਕਾਰੋਬਾਰੀ ਨੇ, ਜਿਹੜੇ ਇਸ ਦੇਸ਼ ਦੇ ਖਜ਼ਾਨੇ ਦੀ ਲੁੱਟ ਕਰ ਰਹੇ ਨੇ, ਫਾਈਨੈਂਸ਼ੀਅਲ ਇਕਨੋਮਿਕ ਫਰਾਡ ਕਰ ਰਹੇ ਨੇ, ਧੋਖਾਧੜੀ ਕਰ ਰਹੇ ਨੇ, ਇਹ ਸੀਬੀਆਈ ਤੇ ਈਡੀ ਉਹਨਾਂ ਲਈ ਬਣੀ ਆ। ਪਰ ਕਿੱਥੇ ਵਰਤੀ ਜਾ ਰਹੀ ਆ? ਜਿੰਨੇ ਉੱਤੋਂ ਸ਼ੁਰੂ ਕਰ ਲਓ ਜੰਮੂ ਕਸ਼ਮੀਰ ਤੋਂ, ਜਿੰਨੇ ਉੱਥੋਂ ਲੈ ਕੇ ਥੱਲੇ ਤਾਮਿਲਨਾਡੂ ਤੱਕ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਸਾਰਿਆਂ ਤੇ ਸੀਬੀਆਈ ਤੇ ਈਡੀ ਦਾ ਪਰਚਾ। ਕੱਲ ਪਰਸੋਂ ਭੂਪੇਸ਼ ਬਘੇਲ, ਫਾਰਮਰ ਚੀਫ ਮਿਨਿਸਟਰ ਛੱਤੀਸਗੜ੍ਹ, ਕਿਉਂਕਿ ਪੰਜਾਬ ਦੇ ਇੰਚਾਰਜ ਨੇ ਔਰ ਪੰਜਾਬ ਦੀ ਇਲੈਕਸ਼ਨ ਦੋ ਹਜ਼ਾਰ ਸਤਾਈ ਚ ਹੋਣ ਜਾ ਰਹੀ ਆ, ਉਹਨੂੰ ਦਬਾਉਣ ਵਾਸਤੇ ਕੱਲ ਉਹਦੇ ਨੌਜਵਾਨ ਬੱਚੇ ਨੂੰ, ਮੁੰਡੇ ਨੂੰ ਅਰੈਸਟ ਕਰ ਲਿਆ। ਤੁਹਾਨੂੰ ਲੱਗਦਾ ਮੈਂ ਕੋਈ ਕਾਰੋਬਾਰੀ ਆ? ਤੁਹਾਨੂੰ ਲੱਗਦਾ ਮੈਂ ਕੋਈ ਧੋਖਾਧੜੀ ਕਰਦਾ, ਕੋਈ ਗਲਤ ਕੰਮ ਕਰਦਾ? ਅਸੀਂ ਤਾਂ ਖੇਤੀਬਾੜੀ ਕਰਨ ਵਾਲੇ ਬੰਦੇ। ਮੇਰੇ ਤੇ ਵੀ ਈਡੀ ਦਾ ਪਰਚਾ ਦਰਜ ਕਰਕੇ ਮੈਨੂੰ ਪਟਿਆਲੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਮਕਸਦ ਕੀ ਆ? ਕਿ ਸੀਬੀਆਈ ਤੇ ਈਡੀ ਦੇ ਜ਼ਰੀਏ ਜੋ ਦੇਸ਼ ਵਿੱਚ ਆਵਾਜ਼ ਉੱਠਦੀ ਸਰਕਾਰ ਦੇ ਖਿਲਾਫ, ਇਹਨੂੰ ਕੁਚਲਿਆ ਜਾਵੇ, ਇਹਨੂੰ ਰੌਂਦਿਆ ਜਾਵੇ, ਇਹਨਾਂ ਤੇ ਪਰਚੇ ਦਰਜ ਕਰੋ। ਕਿਸੇ ਬੀਜੇਪੀ ਦੇ ਅਧਿਕਾਰੀ ਤੇ, ਜਿਹੜੇ ਵੱਡੇ ਵੱਡੇ ਕਾਰੋਬਾਰੀ ਨੇ, ਇੰਡਸਟਰੀਅਲਿਸਟ ਨੇ, ਜਿਹੜੇ ਵਪਾਰ ਦੀ ਪਾਰਟੀ ਆ, ਇੱਕ ਬੰਦੇ ਦੇ ਉੱਤੇ ਸੀਬੀਆਈ ਈਡੀ ਨੇ ਪਰਚਾ ਦਰਜ ਨਹੀਂ ਕੀਤਾ ਇੱਕ ਬੰਦੇ ਨੇ ਮੇਰੇ ਵੀਰੋ। ਅਡਾਨੀ ਤੇ ਅੰਬਾਨੀ, ਜਿਹੜੇ ਇਸ ਦੇਸ਼ ਦੇ ਵੱਡੇ, ਬਹੁਤ ਵੱਡੇ ਕਾਰਪੋਰੇਟ ਘਰਾਣੇ ਨੇ, ਉਹ ਇਸ ਦੇਸ਼ ਦੀ ਰਾਜਨੀਤੀ ਨੂੰ ਚਲਾ ਰਹੇ ਨੇ। ਇਹ ਤਾਂ ਹੋ ਗਈ ਸੈਂਟਰ ਦੀ ਗੱਲ। ਆ ਬੋਕਰ ਕੀ ਕਰ ਰਹੀ ਹੈ ਇੱਥੇ, ਦੱਸੋ ਮੈਨੂੰ ਜ਼ਰਾ। ਆ ਕੇਜਰੀਵਾਲ ਰੋਜ਼ ਚੀਕਾਂ ਮਾਰਦਾ ਕੋਠੇ ਤੇ ਚੜ੍ਹ ਕੇ, ਸਿਸੋਡੀਆ, ਜੈਨ, ਅਖੇ दिल्ली में हमारे खिलाफ पर्चे दर्ज किए जा रहे हैं झूठे, हमारे को ईडी और सीबीआई अंदर डाल रही है। ਹਾਲਾਂਕਿ ਉੱਥੇ ਉਹਨਾਂ ਦੇ ਖਿਲਾਫ ਬੜੇ ਪੁਖਤਾ ਇਲਜ਼ਾਮ ਨੇ। ਦੋ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਕੋਈ ਛੋਟਾ ਨਹੀਂ ਹੁੰਦਾ ਸ਼ਰਾਬ ਦਾ। ਇੱਥੇ ਦੂਜਿਆਂ ਨੂੰ ਡਰੱਗ ਮਾਫੀਆ ਕਹਿੰਦੇ ਨੇ। ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਸ਼ਰਾਬ ਡਰੱਗ ਨਹੀਂ ਹੈ ਕਿਆ? ਦੋ ਹਜ਼ਾਰ ਕਰੋੜ ਦਾ, ਡੇਢ ਡੇਢ ਸਾਲ ਅੰਦਰ ਜੇਲ੍ਹ 'ਚ ਰਹੇ, ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੁੰਦੀਆਂ, ਤੇ ਉੱਥੇ ਬੀਜੇਪੀ ਨੂੰ ਕਹਿੰਦੇ ਆ ਤਾਨਾਸ਼ਾਹ। ਇੱਥੇ ਉਹਦੇ ਨਾਲੋਂ ਵੱਧ ਦੁਰਉਪਯੋਗ ਪੁਲਿਸ ਦਾ, ਵਿਜੀਲੈਂਸ ਦਾ, ਆਪਣੇ ਸਰਕਾਰੀ ਅਮਲੇ ਦਾ ਕਰਕੇ ਤੇ ਦਮਨ ਚੱਕਰ ਚਲਾਇਆ ਸਾਰਿਆਂ ਤੇ। ਉੱਥੇ ਕਹਿੰਦੇ ਗੋਦੀ ਮੀਡੀਆ, ਇੱਥੇ ਪੰਜਾਬ ਦੇ ਵਿੱਚ ਮੇਰੇ ਵੀਰੋ, ਆ ਮੈਂ ਬੋਲ ਰਿਹਾ, ਤੁਹਾਨੂੰ ਕਿਸੇ ਅਖਬਾਰ ਵਿੱਚ ਮੈਂ ਨਜ਼ਰ ਨਹੀਂ ਆਉਂਗਾ, ਤੁਹਾਨੂੰ ਕਿਸੇ ਮੇਨ ਸਟ੍ਰੀਮ ਟੀਵੀ ਦੇ ਉੱਤੇ ਮੈਂ ਨਜ਼ਰ ਨਹੀਂ ਆਉਂਗਾ। ਇਹ ਤਾਂ ਵਾਹਿਗੁਰੂ ਕਰਕੇ ਆ ਸਾਡਾ ਜਿਹੜਾ ਸੋਸ਼ਲ ਮੀਡੀਆ, ਇਹ ਸਾਨੂੰ ਬਚਾ ਰਿਹਾ ਤਾਂ ਤੁਹਾਨੂੰ ਨਜ਼ਰ ਆ ਰਹੇ। ਸਾਰਾ ਮੀਡੀਆ ਕੇਜਰੀਵਾਲ ਨੇ ਹਾਈਜੈਕ ਕਰਕੇ, ਖਰੀਦ ਕੇ, ਬਾਹਾਂ ਮਰੋੜ ਕੇ, ਧਮਕਾ ਕੇ ਆਪਣੇ ਕਬਜ਼ੇ 'ਚ ਕੀਤਾ। ਫਿਰ ਮੋਦੀ 'ਚ ਤੇ ਕੇਜਰੀਵਾਲ ਦੀ ਰਾਜਨੀਤੀ ਵਿੱਚ ਕੀ ਫਰਕ ਹੈ? ਮੈਂ ਪਰਚਿਆਂ ਦੀ ਗੱਲ ਕਰ ਰਿਹਾ ਸੀ। ਕਿੰਨੇ ਪਰਚੇ ਕੀਤੇ?
ਮੇਰੇ ਤੇ ਐਨਡੀਪੀਐਸ ਦਾ ਕੇਸ ਨੌਂ ਸਾਲ ਪੁਰਾਣਾ, ਜਿਹਦੇ ਚ ਭਗਵੰਤ ਮਾਨ ਮੇਰੇ ਹੱਕ 'ਚ ਗਵਾਹੀ ਦਿੰਦਾ ਵਾ, ਦੋ ਹਜ਼ਾਰ ਸਤਾਰਾਂ 'ਚ ਉਸੇ ਪਰਚੇ ਵਿੱਚ ਚੱਕ ਕੇ ਮੈਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਮੇਰੇ ਵੀਰੋ। ਨੌਂ ਸਾਲ ਪੁਰਾਣਾ, ਕਾਂਗਰਸ ਦੇ ਦਰਜਨਾਂ ਐਮਐਲਏ ਤੇ ਮੰਤਰੀਆਂ ਦੇ ਖਿਲਾਫ ਜਾਂਚ। ਆਪ ਲੀਡਰ ਆਫ ਆਪੋਜੀਸ਼ਨ ਬੈਠੇ, ਕੀ ਇਸ ਦੇਸ਼ ਵਿੱਚ ਬੋਲਣਾ ਗੁਨਾਹ ਵਾ? ਸਿਰਫ ਪ੍ਰਤਾਪ ਸਿੰਘ ਬਾਜਵਾ ਨੇ ਕੀ ਕਿਹਾ ਕਿ ਲਾਅ ਐਂਡ ਆਰਡਰ ਖਰਾਬ ਹੈ ਪੰਜਾਬ ਦਾ, ਬਾਹਰੋਂ ਇੱਥੇ ਬੰਬ ਆਏ ਨੇ, ਇਹ ਬੰਬ ਸਾਡਾ ਨੁਕਸਾਨ ਨਾ ਕਰ ਦੇਣ, ਪਰਚਾ ਦਰਜ ਕਰ ਦਿੱਤਾ ਉਹਦੇ ਤੇ। ਮਤਲਬ ਜਿਹੜੇ ਮੋਦੀ ਨੂੰ ਕਹਿੰਦੇ ਨੇ, ਬੀਜੇਪੀ ਨੂੰ ਕਹਿੰਦੇ ਨੇ ਤਾਨਾਸ਼ਾਹ, ਉਹ ਪੰਜਾਬ ਦੇ ਵਿੱਚ ਕੀ ਕਰ ਰਹੇ ਨੇ ਮੇਰੇ ਵੀਰ? ਔਰ ਇੱਥੇ ਹੀ ਨਹੀਂ, ਬਿਨਾਂ ਪੁੱਛੇ ਸਟੇਜ ਤੋਂ ਲੈ ਕੇ ਥੱਲੇ ਤੱਕ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪਤਾ ਨਹੀਂ ਕਿੰਨੇ ਸਰਪੰਚ, ਕਿੰਨੇ ਕਾਉਂਸਲਰ ਜਿਨ੍ਹਾਂ ਦੇ ਝੂਠੇ ਮੁਕੱਦਮੇ ਦਰਜ ਹੋਏ ਨੇ। ਲੈ ਮੈਂ ਇੱਕ ਗਵਾਹੀ ਦੇਣ ਆਇਆ ਤੁਹਾਡੇ ਕੋਲ, ਆ ਸਾਰੀ ਲੀਡਰਸ਼ਿਪ ਬੈਠੀ ਆ, ਆਪਾਂ ਇਹਨਾਂ ਤੋਂ ਪ੍ਰਣ ਲੈਣਾ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਦੋ ਹਜ਼ਾਰ ਸਤਾਈ ਚ। ਜੇ ਸਰਕਾਰ ਆਪਣੀ ਕਾਂਗਰਸ ਦੀ ਆਉਂਦੀ, ਸਭ ਤੋਂ ਪਹਿਲਾਂ ਇੱਕ ਬਦਲਾਖੋਰੀ ਦੇ ਖਿਲਾਫ ਇਨਸਾਫ ਦਾ ਕਮਿਸ਼ਨ ਬਣਾਇਆ ਜਾਵੇਗਾ। ਜਿੰਨੇ ਪਰਚੇ ਝੂਠੇ ਦਰਜ ਕੀਤੇ ਗਏ ਨੇ, ਉਹ ਨਾ ਸਿਰਫ ਰੱਦ ਕਰਾਂਗੇ, ਜਿਨ੍ਹਾਂ ਨੇ ਕਰਵਾਏ ਨੇ ਜਿਨ੍ਹਾਂ ਨੇ ਕਰਵਾਏ ਨੇ ਆਈ ਕਨਸਟੀਟਿਊਸ਼ਨ, ਸੰਵਿਧਾਨ ਸੈਕਸ਼ਨ ਇੱਕ ਸੌ ਬਿਆਸੀ, ਇੱਕ ਸੌ ਬਿਆਸੀ ਦੇ ਤਹਿਤ ਉਲਟੇ ਪਰਚੇ ਉਹਨਾਂ ਤੇ ਦਰਜ ਕਰਵਾਵਾਂਗੇ ਤਾਂ ਕਿ ਇਹ ਬਦਲਾਖੋਰੀ ਦੀ ਰਵਾਇਤ ਨੂੰ ਪੰਜਾਬ ਦੇ ਵਿੱਚ ਠੱਲ ਪਾਈ ਜਾ ਸਕੇ। ਇੱਕ ਵਾਰੀ ਇਸ ਦਾ ਜੈਕਾਰਾ ਛੱਡੋ ਤੇ ਹੱਥ ਮੈਂ ਬੇਨਤੀ ਕਰੂੰਗਾ, ਜੇ ਮੇਰੇ ਮਤੇ ਨਾਲ ਸਹਿਮਤ ਆ ਤੇ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ, ਇੱਕ ਵਾਰ ਜ਼ਰੂਰ ਮਤਾ ਪਾਸ ਕਰੋ। ਬੋਲੇ ਸੋ ਨਿਹਾਲ। ਸਮਾਂ ਜ਼ਿਆਦਾ ਨਹੀਂਗਾ, ਸਾਊਂਡ ਵੀ ਮਾੜਾ ਅੱਜ। ਇੱਕ ਗੱਲ ਮਤਾ ਹੋਰ, ਸਾਰੇ ਜੱਟ ਜ਼ਿਮੀਂਦਾਰ ਕਿਸਾਨ ਬੈਠੇ ਆ, ਯਾਰ ਟਿਕ ਜੋ ਇੱਕ ਮਿੰਟ ਯਾਰ, ਸਾਰੇ ਕਿਸਾਨ ਬੈਠੇ ਆ ਆਪਾਂ। ਆ ਬੋਕਸ, ਝੂਠੇ, ਬੇਈਮਾਨ, ਦਲਾਲ, ਕਮਿਸ਼ਨ ਖੋਰ, ਜਿਨ੍ਹਾਂ ਦੇ ਦੋ ਦੋ ਹਜ਼ਾਰ ਕਰੋੜ ਦੀ ਐਫ ਆਈ ਆਰ ਹੁਣ ਅਗਲੀ ਹੋਣ ਜਾ ਰਹੀ ਆ ਕਲਾਸਰੂਮ ਘੁਟਾਲੇ ਦੀ, ਤੇ ਤਿੰਨ ਪਰਚੇ ਕੱਲ ਈਡੀ ਨੇ ਹੋਰ ਦਰਜ ਕੀਤੇ ਨੇ। ਜਦੋਂ ਇਹਨਾਂ ਨੇ ਦੇਖਿਆ ਕਿ ਸਾਡਾ ਪੰਜਾਬ ਦੇ ਵਿੱਚ ਕੰਮ ਤਮਾਮ ਹੋ ਗਿਆ, ਸਾਰੀ ਜਨਤਾ ਸਾਡੇ ਖਿਲਾਫ ਹੋ ਚੁੱਕੀ ਆ, ਅਸੀਂ ਜਾਂਦੇ ਜਾਂਦੇ ਪੰਜਾਬ ਨੂੰ ਜਿੰਨਾ ਲੁੱਟ ਹੋ ਸਕਦਾ ਲੁੱਟ ਹੋ ਸਕਦਾ ਲੁੱਟ ਕੇ ਪੰਜਾਬ ਦਾ ਖਜ਼ਾਨਾ ਉਹ ਆਪਣੀਆਂ ਜੇਬਾਂ 'ਚ ਭਰ ਦਈਏ। ਪੱਚੀ ਹਜ਼ਾਰ ਏਕੜ ਲੁਧਿਆਣੇ ਦੀ ਜ਼ਮੀਨ ਕਿਸ ਨੇ ਮੰਗੀ ਅਰਬਨ ਸਟੇਟ? ਦੱਸੋ। ਆ ਸਾਰੇ ਤੁਸੀਂ ਬੈਠੇ ਹੋ, ਇੱਕ ਬੰਦਾ ਪੇਸ਼ ਕਰ ਦਿਓ ਜਿਹਨੇ ਕਿਹਾ ਹੋਵੇ ਕਿ ਪੱਚੀ ਹਜ਼ਾਰ ਏਕੜ ਵਿੱਚ ਸਾਨੂੰ ਅਰਬਨ ਸਟੇਟ ਬਣਾ ਕੇ ਦਿਓ ਲੁਧਿਆਣੇ। ਨਹੀਂ, ਇਹ ਸ਼ਾਤਰ ਦਿਮਾਗ ਦਿੱਲੀਓਂ ਬੈਠੇ ਲਾਲੇ, ਜਿਹੜਾ ਲਾਲਾ ਹੈ ਕੇਜਰੀਵਾਲ, ਇਹ ਇਹਦੀ ਇਹਦੀ ਚਾਲ ਆ ਕਿ ਕਿਸੇ ਤਰੀਕੇ, ਮੈਂ ਬੋਲਣਾ, ਕਿਸੇ ਤਰੀਕੇ ਨਾਲ ਅਸੀਂ ਜਾਂਦੇ ਜਾਂਦੇ ਪੱਚੀ ਹਜ਼ਾਰ ਏਕੜ ਦਾ ਇੱਕ ਵੱਡਾ ਲੈਂਡ ਮਾਫੀਆ ਨਾਲ ਮਿਲ ਕੇ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਕਰੋੜ ਰੁਪਈਆ ਕਮਾ ਕੇ ਲੈ ਜਾਈਏ ਮੇਰੇ। ਪੱਚੀ ਹਜ਼ਾਰ ਲੁਧਿਆਣੇ ਦੀ ਤੇ ਮੋਗਾ ਸਮੇਤ ਤੇ ਅੰਮ੍ਰਿਤਸਰ ਸਮੇਤ ਤੇ ਤਰਨ ਤਾਰਨ ਸਮੇਤ ਚਾਲੀ ਹਜ਼ਾਰ ਏਕੜ ਕੁੱਲ ਰਕਬਾ ਤੁਹਾਡਾ ਖੋਹਣ ਜਾ ਰਹੀ ਆ ਆ ਬੋਕਰ ਪਾਰਟੀ ਦੀ ਸਰਕਾਰ। ਚਾਲੀ ਹਜ਼ਾਰ ਏਕੜ ਜਿਹੜੀ ਕਿਸੇ ਨੇ ਮੰਗਿਆ ਨਹੀਂ, ਅਰਬਨ ਅਸਟੇਟ ਰਹਿਣਾ ਕਿਹਨਾਂ ਨੇ ਇੱਥੇ? ਕਿਹਨੇ ਰਹਿਣਾ ਆਣ ਕੇ? ਗੈਰ ਪੰਜਾਬੀਆਂ ਨੇ। ਸਾਡੇ ਬੱਚੇ ਤਾਂ ਵਿਦੇਸ਼ਾਂ ਜਾ ਰਹੇ ਨੇ, ਭੁੱਖੇ ਨੇ, ਨੌਕਰੀਆਂ ਨਹੀਂ ਮਿਲਦੀਆਂ। ਉਹ ਵਿਚਾਰੇ ਵਿਦੇਸ਼ਾਂ 'ਚ ਪੱਚੀ ਪੱਚੀ ਪੰਜਾਹ ਪੰਜਾਹ ਲੱਖ ਖਰਚ ਕੇ ਜਾ ਰਹੇ। ਅਰਬਨ ਅਸਟੇਟ ਲੁਧਿਆਣੇ ਵਿੱਚ ਕੇਜਰੀਵਾਲ, ਭਗਵੰਤ ਮਾਨ, ਮੈਂ ਪੁੱਛਣਾ ਚਾਹੁੰਦਾ, ਰਹਿਣਾ ਕਿਹਨੇ ਆ? ਗੈਰ ਪੰਜਾਬੀਆਂ ਨੇ। ਤੁਹਾਨੂੰ ਪਤਾ ਤੁਹਾਡੇ ਤੇ ਰਾਜ ਕੌਣ ਕਰ ਰਿਹਾ? ਕੇਜਰੀਵਾਲ ਗੈਰ ਪੰਜਾਬੀ, ਸਿਸੋਡੀਆ ਗੈਰ ਪੰਜਾਬੀ, ਸਾਡਾ ਡੀਜੀਪੀ ਪੰਜਾਬ ਦਾ ਗੈਰ ਪੰਜਾਬੀ, ਸਾਡਾ ਮੁੱਖ ਸਕੱਤਰ ਪੰਜਾਬ ਦਾ ਗੈਰ ਪੰਜਾਬੀ, ਸਾਡਾ ਹੋਮ ਸਕੱਤਰ, ਗ੍ਰਹਿ ਸਕੱਤਰ ਗੈਰ ਪੰਜਾਬੀ, ਸਾਡੇ ਪੋਲੂਸ਼ਨ ਕੰਟਰੋਲ ਬੋਰਡ ਜਿਹਨੇ ਵਪਾਰ ਇੰਡਸਟਰੀ ਦੇ ਉੱਤੇ ਅੱਖ ਰੱਖਣੀ ਆ, ਰੇਨੂ ਗੁਪਤਾ ਦਿੱਲੀਓਂ ਲੈ ਕੇ ਚੇਅਰਪਰਸਨ ਬਣਾਤੀ। ਸਾਡਾ ਇੰਡਸਟਰੀ ਦਾ ਡਿਪਾਰਟਮੈਂਟ ਦੀ ਕਾਰਪੋਰੇਸ਼ਨ ਦਾ ਚੇਅਰਮੈਨ ਦੀਪਕ ਚੌਹਾਨ ਉੱਤਰ ਪ੍ਰਦੇਸ਼ ਦਾ ਸਾਡੇ ਤੇ ਲੱਗ। ਦੁੱਖ ਆ ਕਿ ਭਗਵੰਤ ਮਾਨ ਦੇ ਵਿੱਚ ਰੀੜ੍ਹ ਦੀ ਹੱਡੀ ਹੈ ਨਹੀਂ। ਮੈਂ ਤਾਂ ਬਾਈ ਚ ਕਹਿ ਦਿੱਤਾ ਸੀਗਾ, ਬਚ ਜੋ ਜੇ ਬਚ ਸਕਦੇ ਹੋ, ਇਹ ਸਰਕਾਰ ਦਿੱਲੀਓਂ ਚੱਲੇਗੀ। ਸਮਾਂ ਇਜਾਜ਼ਤ ਨਹੀਂ ਦਿੰਦਾ। ਅਗਲਾ ਮਤਾ, ਲੀਡਰਸ਼ਿਪ ਨੂੰ ਮੇਰੀ ਬੇਨਤੀ ਆ, ਅਸੀਂ ਲੋਕਾਂ ਨੂੰ ਸਮਰਪਿਤ ਹਾਂ। ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ, ਸਭ ਤੋਂ ਪਹਿਲਾਂ ਇਹ ਵੀ ਫੈਸਲਾ ਹੋਊਗਾ ਕਿ ਜਿੰਨੀ ਜ਼ਮੀਨ ਆਮ ਆਦਮੀ ਪਾਰਟੀ ਦੀ ਸਰਕਾਰ ਠੱਗੀ ਠੋਰੀ ਨਾਲ ਉਹ ਸਾਰੀ ਅਕਵਾਇਰ ਕਰਨ ਜਾ ਰਹੀ ਆ, ਪਹਿਲਾ ਕੰਮ ਹੋਊ ਕਾਂਗਰਸ ਸਰਕਾਰ ਦਾ ਕਿ ਅਸੀਂ ਇਸ ਸਾਰੇ ਫੈਸਲੇ ਨੂੰ ਮੁੱਢੋਂ ਰੱਦ ਕਰ ਦਿਆਂਗੇ ਔਰ ਵਿਜੀਲੈਂਸ ਦੀ ਜਾਂਚ ਲਾਵਾਂਗੇ ਜਿਨ੍ਹਾਂ ਨੇ ਇਹ ਮਨਸੂਬੇ ਬਣਾਏ ਨੇ। ਮੈਂ ਛੱਡਦਾ ਨਾਰਾ। ਸਾਰਿਆਂ ਨੂੰ ਬੇਨਤੀ, ਸਟੇਜ ਤੇ ਵੀ ਮੈਂ ਦੇਖ ਨਹੀਂ ਸਕ ਰਿਹਾ, ਤੁਹਾਨੂੰ ਤਾਂ ਦੇਖ ਸਕਦਾ।